ਮੈਂ ਸਵੇਰੇ ਡਿੰਪੀ ਨੂੰ ਘਰੇ ਸੱਦੂੰਗਾ, ਭੁਲੇਖਾ ਕੱਢ ਲੈਣ ਰੋਕਣ ਵਾਲਾ ਇਹ। ਮੈਂ ਸਵੇਰੇ ਸੱਦੂੰਗਾ, ਟਾਈਮ ਦੇਣ ਇਹ, ਡਿੰਪੀ ਆਊਗਾ, ਨਾਲੇ ਵੇਖ ਲਾਂਗੇ ਪਾਵਰ ਵੀ ਜਾਂਦੇ ਕਿਹੜੇ ਪਾਸੇ ਦੀ ਆ ਇਹ। ਰਾਹ ਰੱਖ ਕੇ ਬਹਿਣ ਵੀ ਜਿੱਧਰ ਭੱਜਣ ਦਾ ਥਾਂ ਹੋਵੇ, ਤੇ ਭੱਜਣ ਦਾ ਰਾਹ ਰੱਖਣ ਕਿਤੇ ਝੋਨੇ ਵੇਦੀ ਜਾਣਾ ਪਵੇ। ਤੇ ਟਾਈਮ ਦੇਣ ਵੀ ਫਲਾਣੇ ਟਾਈਮ ਡਿੰਪੀ ਆ ਕੇ ਵਿਖਾਵੇ। ਡਿੰਪੀ ਆਊਗਾ, ਮੇਰੇ ਘਰੇ ਆਊਗਾ, ਤੂੰ ਪਿੰਡ ਦਾ ਛੱਡ।
ਡਿੰਪੀ ਢਿੱਲੋਂ ਦੇ ਵੀ ਝੱਗੇ ਦਾ ਮੇਚ ਲਵਾਂਗੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਡਿੰਪੀ ਢਿੱਲੋਂ ਨੇ ਵੀ ਇੱਥੇ ਧੱਕੇ ਖਾਣੇ ਨੇ, ਇੱਥੇ ਠੂਠਾ ਮੰਗ ਕੇ ਸਾਡੇ ਲੋਕਾਂ ਕੋਲੇ ਵੋਟਾਂ ਮੰਗਣ ਆਉਣਾ ਨੇ।
ਮੇਰੇ ਜੇਠ ਕਾਲਾ ਰਾਮ ਨੂੰ ਜੀ 5 ਮਹੀਨੇ ਹੋਏ ਜੀ, ਇਹਨਾਂ ਨੇ ਨਜਾਇਜ਼ ਫਸਾਇਆ ਬਿਲਕੁਲ, ਉਹਦਾ ਕੋਈ ਕਸੂਰ ਨਹੀਂ ਸੀ ਜੀ। ਠੀਕ ਹੈ ਜੀ। ਤੇ ਅਸੀਂ ਜਦੋਂ ਗਲੀ 'ਚ ਟੱਪਦੇ ਆ, ਇਹਨਾਂ ਦੀਆਂ ਬੁੜੀਆਂ ਜਿਹੜੀਆਂ ਸਾਨੂੰ ਗਾਲੀ ਗਲੋਚ ਕਰਦੇ ਆ, ਕਦੀ ਰਾਤ ਨੂੰ ਸਾਡਾ ਬਾਹਰ ਖੜਕਾਉਂਦੇ ਆ ਜੀ, ਤੇ ਸਾਡਾ ਜੀਣਾ ਇਹਨਾਂ ਨੇ ਦੁੱਭਰ ਕਰ ਰੱਖਿਆ ਜੀ, ਯੂਨੀਅਨ ਵਾਲੇ ਜਿਹੜੇ ਹੈਗੇ ਤੇ ਗਲੀ ਗਵਾਂਢ ਵਾਲੇ, ਜਿਨ੍ਹਾਂ ਨਾਲ ਲੜਾਈ ਤਾਂ ਸਾਡੇ ਗਵਾਂਢ 'ਚ ਕਿਸੇ ਨਾਲ ਹੈ, ਪਰ ਸਾਡੇ ਨਾਲ ਜੀ ਇਹ ਬਿਨਾਂ ਗੱਲੋਂ ਹੀ ਸਾਡੇ ਖੱਤ ਪਏ ਹੋਏ ਆ ਜੀ। ਠੀਕ ਹੈ ਨੀ ਜੀ। ਜਿਹੜਾ ਕੁਛ ਕਰਦੇ ਜੀ, ਆ ਜਿਹੜੇ ਯੂਨੀਅਨ ਵਾਲੇ ਹੈਗੇ ਆ, ਇਹਨਾਂ ਨੇ ਇੱਕ ਗਰੋਹ ਬਣਾ ਰੱਖਿਆ ਜੀ, ਇਹ ਆਪਸ 'ਚ ਲੜਾ ਲੜਾ ਕੇ ਇੱਕ ਦੂਜਿਆਂ ਨੂੰ ਕਰਦੇ ਆ ਖਰਾਬ ਜੀ।
ਪਿਛਲੇ ਦਿਨੀ ਖੇਤ ਮਜ਼ਦੂਰ ਯੂਨੀਅਨ ਵੱਲੋਂ ਪਿੰਡ ਖੂਨਣ ਖੁਰਦ ਦੇ ਵਿੱਚ ਇਕੱਠ ਕੀਤਾ ਗਿਆ ਸੀ, ਜਿੱਥੇ ਇੱਕ ਲੜਾਈ ਝਗੜੇ ਦੇ ਮਸਲੇ ਨੂੰ ਲੈ ਕੇ ਇਕੱਠ ਸੀ, ਜਿਸ ਤੇ ਗੰਭੀਰ ਇਲਜ਼ਾਮ ਖੇਤ ਮਜ਼ਦੂਰ ਯੂਨੀਅਨ ਵੱਲੋਂ ਲਗਾਏ ਗਏ ਸਨ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਦੂਜੀ ਧਿਰ ਦੀ ਸ਼ਰੇਆਮ ਮਦਦ ਕਰ ਰਹੇ। ਉਹਨਾਂ ਨੇ ਕਿਹਾ ਸੀ ਕਿ ਜੇਕਰ ਹਰਦੀਪ ਸਿੰਘ ਡਿੰਪੀ ਢਿੱਲੋਂ ਪਿੰਡ ਖੂਨਣ ਖੁਰਦ ਦੇ ਵਿੱਚ ਆਉਣਗੇ ਤਾਂ ਉਹਨਾਂ ਦੇ ਨਾਲ ਦੋ ਦੋ ਹੱਥ ਹੋਣਗੇ ਤੇ ਕਾਲੀਆਂ ਝੰਡੀਆਂ ਵਿਖਾਈਆਂ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਉਹ ਖੂਨਣ ਖੁਰਦ ਵਾਸੀ ਇਕੱਠੇ ਹੋ ਗਏ ਨੇ। ਉਹਨਾਂ ਕਿਹਾ ਸੀ ਕਿ ਅਸੀਂ ਹੁਣ ਡਿੰਪੀ ਢਿੱਲੋਂ ਨੂੰ ਪਿੰਡ ਬੁਲਾਵਾਂਗੇ, ਜਿਹਨੇ ਰੋਕਣਾ ਹੈ ਆ ਕੇ ਰੋਕ ਲਵੇ। ਕੀ ਕੁਝ ਕਿਹਾ ਉਹਨਾਂ ਨੇ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਆਪਾਂ ਬਾਈ ਜੀ ਪਹਿਲਾਂ ਗੱਲ ਕਰੀਏ ਪੰਚਾਇਤ ਦੀ, ਜਿੱਥੇ ਆਪਾਂ ਖੜੇ ਆ ਨਾ, ਇਹ ਫੋਟੋ ਧਿਆਨ ਨਾਲ ਵਿਖਾ ਦਿਓ ਵੀ ਇੱਥੇ ਸਾਰੀਆਂ ਸਰਕਾਰਾਂ ਦੇ ਪੰਚਾਇਤਾਂ ਨੇ ਜ਼ੋਰ ਲਾਇਆ ਵੀ ਇਹਦਾ ਹੱਲ ਹੋ ਜੇ ਤਾਂ ਗੰਦ ਚੱਕਿਆ ਜਾਵੇ। ਤੇ ਰੂੜੀਆਂ ਦੀ ਹੱਬ ਬਣੀ ਹੋਈ ਸੀ। ਇਹ ਹੁਣ ਤੁਸੀਂ ਪਾਰਕ ਵਿਖਾਓ, ਇਹ ਇਸੇ ਵਿਹੜੇ ਵਾਸਤੇ ਕੀਤਾ ਉਹ ਸਰਪੰਚ ਨੇ, ਤੇ ਸਰਪੰਚ ਤੋਂ 3 ਕਿਲੋਮੀਟਰ ਘਰ ਆ। ਸਰਪੰਚ ਦੀ ਗੱਲ ਹੋ ਗਈ ਜੀ। ਜਿਹੜੀ ਉਹਨੇ ਵਿਹੜੇ ਦੇ ਪ੍ਰੋਡਕਟ ਦੀ ਗੱਲ ਹੋ ਗਈ ਬਾਈ ਜੀ, ਦੋ ਮਜ਼ਦੂਰ ਪਰਿਵਾਰਾਂ ਦਾ ਰੌਲਾ, ਇਹ ਇੱਕ ਮਜ਼ਦੂਰ ਪਰਿਵਾਰ ਦੀ ਮਦਦ ਕਰਦੇ ਆ, ਦੂਜੇ ਨੂੰ ਪਿੰਡੋਂ ਕੱਢਦੇ ਆ। ਉਹ ਮਜ਼ਦੂਰ ਪਰਿਵਾਰ ਪਹਿਲਾਂ ਤੋਂ ਜਥੇਬੰਦੀ ਦੇ ਨਾਲ ਹੈ ਨਹੀਂ, ਇਹ ਇਸ ਗੱਲ ਦੀ ਖਾਰ ਖਾਂਦੇ ਆ। ਕੋਈ ਬੰਦਾ ਕਿਸੇ ਪਾਰਟੀ 'ਚ ਹੈਗਾ ਨਹੀਂ ਹੈਗਾ, ਕੋਈ ਜਥੇਬੰਦੀ ਨਾਲ ਹੈਗਾ ਨਹੀਂ ਹੈਗਾ, ਇਹਨਾਂ ਕੋਲੇ ਕੀ ਰਾਈਟ ਆ ਕਿਸੇ ਨੂੰ ਵੀ ਕਿਸੇ ਗਰੀਬ ਤੇ ਅਤਿਆਚਾਰ ਕਰਨ ਦਾ? ਕਿਸੇ ਜਥੇਬੰਦੀ ਦਾ ਕੋਈ ਰੂਲ ਹੋਵੇ, ਹਦਾਇਤ ਹੋਵੇ, ਮੈਨੂੰ ਵਿਖਾ ਦੇਣ ਵੀ ਦੋ ਮਜ਼ਦੂਰ ਪਰਿਵਾਰ ਲੜੇ ਆ ਤੇ ਜਥੇਬੰਦੀ ਇੱਕ ਦੀ ਮਦਦ ਕਰੇ। ਓਕੇ। ਔਰ ਜਿੱਥੋਂ ਤੱਕ ਹੁਣ ਗੱਲ ਰਹਿ ਗਈ ਐਮਐਲਏ ਦੇ ਪਰਚਾ ਕਰਾਉਣ ਦੀ, ਇਹ ਜਿਹੜੇ ਧਰਮ ਨੂੰ ਮੰਨਦੇ ਆ ਉੱਥੇ ਜਾ ਕੇ ਕੁੰਡਾ ਖੋਲ੍ਹ ਦੇਣ ਵੀ ਐਮਐਲਏ ਨੇ ਇਹਨਾਂ ਦੇ ਸਬੰਧ 'ਚ ਫੋਨ ਕੀਤਾ, ਕੋਈ ਫੋਨ ਨਹੀਂ ਕੀਤਾ। ਤੀਜੀ ਗੱਲ ਆ ਗਈ ਜਿਹੜਾ ਐਮਐਲਏ ਦੀ ਮਾਂ ਭੈਣ ਨੇ ਮਿੰਨਤਾਂ ਕਰੀਆਂ, ਮਿੰਨਤ ਕਰਨੀ ਜੇ ਕੋਈ ਗਲਤ ਗੱਲ ਆ ਤਾਂ ਇੰਨੀ ਜਨਤਾ ਖੜੀ ਆ, ਮੈਨੂੰ ਦੱਸ ਦੇ, ਮਿੰਨਤ ਹੱਲ ਆ। ਗੱਲ ਆ ਗਈ ਚੌਥੀ ਰਾਜੀਨਾਮੇ ਦੀ। ਇਹ ਗਰੋਹ ਆ ਜਿਹੜਾ ਇਹਨਾਂ ਦਾ ਖਾਣ ਮਰਦਾ, ਇਹ ਰਾਜੀਨਾਮਾ ਨਹੀਂ ਹੋਣ ਦਿੰਦਾ। ਅਸੀਂ ਪਹਿਲਾਂ ਵੀ ਰਾਜੀਨਾਮੇ ਨੂੰ ਆਫਰ ਕੀਤੇ ਆ, ਉਹ ਕਹਿੰਦੇ ਵੀ ਜਥੇਬੰਦੀ ਨਹੀਂ ਮੰਨਦੀ। ਅਸੀਂ ਅੱਜ ਵੀ ਆਫਰ ਕਰਦੇ ਹਾਂ, ਜਿਹੜਾ ਗਰੀਬ ਪਰਿਵਾਰ ਆ ਸਿੱਧਾ ਹੀ ਕਰ ਲੈ ਰਾਜੀਨਾਮਾ। ਗੱਲ ਆ ਗਈ ਸੀ ਰਾਜੀਨਾਮੇ ਦੀ, ਇਹ ਐਮਐਲਏ ਕੋਲੇ ਗਏ ਸੀ, ਐਮਐਲਏ ਨੇ ਮੈਨੂੰ ਵੀ ਬੁਲਾਇਆ ਸੀ। ਮੈਂ ਆਖਿਆ ਜੀ ਜਿਹੜਾ ਉਹਦਾ ਪਿਓ ਤੇ ਭਰਾ ਨਾ, ਜਿਨ੍ਹਾਂ ਨਾਲ ਰੌਲਾ ਉਹਨਾਂ ਦੇ ਘਰੇ ਜਾਣ ਤੇ ਰਾਜੀਨਾਮਾ ਹੋ ਗਿਆ।
ਇਹ ਘਰੇ ਵੀ ਨਹੀਂ ਜਾਂਦੇ, ਰਾਜੀਨਾਮਾ ਵੀ ਨਹੀਂ ਹੋਣ ਦਿੰਦੇ, ਪਾਸੇ ਮਿੰਟਾਂ ਕੱਢੇ ਜਾਂਦੇ ਆ। ਫੋਨ ਡੇਲੀ ਦੇ ਤਿੰਨ ਆਉਂਦੇ ਆ ਪਾਸਿਓਂ ਪਾਸਿਓਂ ਵੀ ਯਾਰ ਰਾਜੀਨਾਮਾ ਕਰ ਲਓ। ਅਸੀਂ ਬਾਈ ਜੀ ਤਿਆਰ ਆ, ਰਾਜੀਨਾਮਾ ਨੂੰ ਪਹਿਲਾਂ ਵੀ ਤਿਆਰ ਸੀ, ਅੱਜ ਵੀ ਤਿਆਰ ਆ, ਪਰ ਇਹ ਗਰੋਹ ਪਾਸੇ ਹੋ ਜੇ, ਗਰੋਹ ਰਾਜੀਨਾਮਾ ਨਹੀਂ ਹੋਣ ਦਿੰਦਾ ਗਾ। ਮੇਨ ਮਕਸਦ ਆਹ।
ਡਿੰਪੀ ਢਿੱਲੋਂ ਤੇ ਇਲਜ਼ਾਮ ਆ, ਕਹਿੰਦੇ ਵੀ ਵੋਟਾਂ ਵੇਲੇ ਤਾਂ ਉਹਨਾਂ ਨੇ ਹੱਥ ਜੋੜੇ, ਜਿਵੇਂ ਤੁਸੀਂ ਵੀ ਕਿਹਾ ਹਨਾ,
ਬਾਈ ਜੀ ਹੱਥ ਜੋੜਨਾ ਮਾੜੀ ਗੱਲ ਨਹੀਂ ਹੁੰਦਾ।
ਵੀ ਹੁਣ ਉਹ ਦੂਜੇ ਪਾਸੇ ਜ਼ੋਰ ਲਾ ਰਹੇ ਨੇ, ਵੋਟਾਂ ਨਹੀਂ ਪਈਆਂ ਤੇ ਸਰਪੰਚ ਧੱਕੇ ਨਾਲ ਬਣਾਇਆ ਸੀਗਾ।
ਬਾਈ ਜੀ ਇਹ ਗੁਰੂ ਘਰੇ ਜਾ ਕੇ ਸਹੁੰ ਦੇਣੀਆਂ, ਡੇਰੇ ਜਾ ਕੇ ਸਹੁੰ ਦੇਣ ਵੀ ਡਿੰਪੀ ਢਿੱਲੋਂ ਨੇ ਸਾਡੇ ਹੱਕ 'ਚ ਫੋਨ ਕੀਤਾ। ਓਕੇ, ਗੱਲ ਰਹਿ ਗਈ ਜਿਹੜੀ ਇਹ ਆਈਜੀ ਦਾ ਫੋਨ ਤੇ ਡੀਆਈਜੀ ਦਾ, ਇਹਨਾਂ ਨੂੰ ਆਈਜੀ ਪੁੱਛ ਲਓ ਵੀ ਬਹਿੰਦਾ ਕਿੱਥੇ ਆ। ਪਹਿਲਾਂ ਤਾਂ ਇਹਨਾਂ ਨੂੰ ਇਹ ਪਤਾ ਹੀ ਨਹੀਂ ਆਈਜੀ ਹੁੰਦਾ ਕੀ ਆ ਤੇ ਬਹਿੰਦਾ ਕਿੱਥੇ ਆ। ਜਦੋਂ ਸਾਡੇ ਤੇ ਬੰਦਿਆਂ ਤੇ ਇਹਨਾਂ ਨੇ ਪਰਚਾ ਕਰਾਇਆ, ਉਦੋਂ ਕਿਹੜੇ ਆਈਜੀ ਦਾ ਫੋਨ ਆਇਆ ਸੀ, ਕਿਹੜੇ ਡਿੰਪੀ ਢਿੱਲੋਂ ਦਾ ਫੋਨ ਆਇਆ ਸੀ? ਜਦੋਂ ਪਰਚਾ ਦਰਜ ਹੋ ਗਿਆ, ਫੜਨਾ ਤਾਂ ਪੁਲਿਸ ਦੀ ਡਿਊਟੀ ਆ, ਸਾਡਾ ਬੰਦਾ ਵੀ ਫੜਿਆ, ਇਹਨਾਂ ਦੇ ਪਰਚਾ ਦਰਜ ਹੋ ਗਿਆ, ਇਹਨਾਂ ਦਾ ਬੰਦਾ ਵੀ ਫੜਿਆ, ਉਹਦੇ 'ਚ ਕੀ ਫਰਕ ਰਹਿ ਗਿਆ ਬਾਈ?
ਹੂੰ
ਜਦੋਂ ਮੁਕੱਦਮਾ ਹੀ ਦਰਜ ਆ, ਪੁਲਿਸ ਨੇ ਚੋਰ ਹੀ ਫੜਨੇ ਆ ਜਾਂ ਮੁਕੱਦਮੇ ਵਾਲੇ ਬੰਦੇ ਹੀ ਫੜਨੇ, ਹੋਰ ਪੁਲਿਸ ਦਾ ਕੰਮ ਕੀ ਆ? ਫਿਰ ਪੁਲਿਸ ਚੋਰ ਆ, ਇਹ ਐਂ ਤਾਂ ਦੱਸ ਦੇਣ ਵੀ ਚੰਗਾ ਕੌਣ ਆ, ਮਾੜੇ ਤਾਂ ਸਾਰੇ ਹੀ ਆ। ਪੁਲਿਸ ਵੀ ਚੋਰ, ਡਿੰਪੀ ਵੀ ਚੋਰ, ਅਸੀਂ ਵੀ ਚੋਰ। ਇਹਨਾਂ ਨੂੰ ਚੰਗਾ ਪੁੱਛ ਲਓ ਕੌਣ ਆ, ਚੰਗਾ ਪੁੱਛ ਲਓ ਵੀ ਜਿਹੜਾ ਬੰਦਾ ਹੈਗਾ ਨਾ, ਇਹ ਤੋਂ ਪਹਿਲਾਂ ਜਿਹੜਾ ਸਰਪੰਚ ਰਿਹਾ ਉਹ ਚੰਗਾ ਸੀਗਾ ਕੋਈ?
ਹੂੰ
ਕੋਈ ਐਮਐਲਏ ਰਿਹਾ ਕੋਈ ਚੰਗਾ ਸੀਗਾ? ਠੀਕ ਆ, ਸਾਰੇ ਮਾੜੇ। ਜੇ ਡਿੰਪੀ ਕਹਿੰਦੇ ਮਿਹਨਤ ਨਾਲ ਵੋਟਾਂ ਲਈਆਂ ਤੇ ਉਹ ਅੱਜ ਵੀ ਮਿਹਨਤਾਂ ਕਰਦੇ ਲੋਕਾਂ ਦੇ ਕੰਮ ਦੱਸੋ। ਆ ਸੈਂਕੜੇ ਬੰਦੇ ਜਿਨ੍ਹਾਂ ਨੂੰ ਅਸੀਂ ਲੈ ਕੇ ਗਏ, ਉਹ ਕਹਿੰਦੇ ਦੱਸੋ ਬਾਈ, ਫੋਨ ਕਰਦੇ ਲੋਕਾਂ ਦੇ, ਉਹ ਅੱਜ ਵੀ ਨਹੀਂ ਕਿਸੇ ਨੂੰ ਕੁਛ ਕਹਿੰਦੇ। ਉਹ ਇਹ ਤਾਂ ਇਹਨਾਂ ਦਾ ਕਿੰਤੂ ਪਰੰਤੂ ਆ, ਇਹਨਾਂ ਨੂੰ ਕੋਈ ਖੁਸ਼ ਨਹੀਂ ਕਰ ਸਕਦਾ।
ਹੂੰ
ਔਰ ਦੂਜੀ ਗੱਲ, ਪਿੰਡ ਦਾ ਇਕੱਠ ਕਰਕੇ ਵਿਖਾਉਣ ਇਹ ਬੱਚਿਆਂ ਦੀਆਂ ਜਾਂ ਮੰਦਬੁੱਧੀ ਬੰਦੇ ਨੂੰ ਇਕੱਠੇ ਕਰਕੇ ਜਾਂ ਬਾਹਰੋਂ ਬੰਦੇ ਸੱਦ ਕੇ ਵੀਡੀਓ ਨਾ ਪਾਉਣ, ਐ ਕੱਲਾ ਕੱਲਾ ਬੰਦਾ ਵਿਖਾਉਣ ਵੀ ਆ ਸਾਡੇ ਨਾਲ ਆ। ਆਹ ਰਮਦਾਸੇ ਚਮਾਰ ਸਿੱਖਾਂ ਦਾ ਵਿਹੜਾ, ਉਧਰ ਮਜ਼੍ਹਬੀ ਸਿੱਖਾਂ ਦਾ ਵਿਹੜਾ, ਇੱਕ ਬੰਦਾ ਸੱਦ ਕੇ ਵਿਖਾ ਦੇਣ ਮਜ਼੍ਹਬੀ ਸਿੱਖ ਵਿਹੜੇ ਚੋਂ। ਕਿਸੇ ਕੋਲੇ ਮੰਜਾ ਘੁੱਗਣ ਦਾ ਥਾਂ ਨਹੀਂ ਬਾਈ, ਡੱਕਾ ਤੋੜਦੇ ਨਹੀਂ।
ਹੂੰ
ਰਾਜਾ ਦੱਸ ਦੇ ਵੀ ਮੈਂ ਆਹ 100 ਰੁਪਏ ਦਾ ਕੰਮ ਕਰਦਾ, ਇੱਕ 100 ਰੁਪਏ ਦਾ ਕੰਮ ਵਿਖਾ ਦੇ, ਆ ਪਿੰਡ ਖੜਾ ਦੱਸ ਦੇ ਵੀ ਆਹ 100 ਰੁਪਏ ਦਾ ਕਰਦਾ, ਤੇ ਪੰਜ ਜੀਆਂ ਦਾ ਪਰਿਵਾਰ ਵਿੱਚ ਚੱਲਦਾ ਕਿਵੇਂ ਆ? 2 ਲੱਖ ਤੋਂ ਘੱਟ ਕਿਸੇ ਦੇ ਨਹੀਂ ਸਰਦਾ। ਉਹ ਦੱਸੇ ਨਾ ਕਿੱਥੋਂ ਪਲਦਾ ਉਹਦਾ ਪਰਿਵਾਰ, ਉਹ ਸਾਰੇ ਡਰਾਮੇ ਨਾਲ ਹੀ ਪਲਦਾ ਬਾਈ।
ਹੂੰ
ਟੈਂਪੂ ਨੂੰ 200 ਦੇਣਾ, 1000 ਰੁਪਇਆ ਇਕੱਠਾ ਕੀਤਾ, ਚੱਲ ਵੀ ਹੱਥ ਨੇ ਖਾਣ ਪੀਣ ਕੀਤਾ ਤੇ ਨੂਣ ਮਿਰਚ ਕੀਤਾ, ਇੰਨੇ ਕੰਮ ਇਹਨਾਂ ਦਾ ਬਾਈ ਜੀ।
ਡਿੰਪੀ ਢਿੱਲੋਂ ਨੂੰ ਕਹਿੰਦੇ ਪਿੰਡ 'ਚ ਆਇਆ, ਸਵਾਲ ਕਰਾਂਗੇ, ਕਾਲੀਆਂ ਝੰਡੀਆਂ ਵਿਖਾਵਾਂ।
ਬਾਈ ਜੀ ਜਿਹੜਾ ਕੁਛ ਮਰਜ਼ੀ ਕਰ ਲੈਣ, ਇਹ ਟਾਈਮ ਦੇਣ, ਮੈਂ ਸਵੇਰੇ ਡਿੰਪੀ ਨੂੰ ਘਰੇ ਸੱਦੂੰਗਾ, ਭੁਲੇਖਾ ਕੱਢ ਲੈਣ ਰੋਕਣ ਵਾਲਾ ਇਹ, ਮੈਂ ਸਵੇਰੇ ਸੱਦੂੰਗਾ, ਟਾਈਮ ਦੇਣ, ਇਹ ਡਿੰਪੀ ਆਊਗਾ, ਨਾਲੇ ਵੇਖ ਲਾਂਗੇ ਪਾਵਰ ਵੀ ਜਾਂਦੇ ਕਿਹੜੇ ਪਾਸੇ ਦੀ ਆ ਇਹ।
ਹੂੰ
ਰਾਹ ਰੱਖ ਕੇ ਬਹਿਣ ਵੀ ਜਿੱਧਰ ਭੱਜਣ ਦਾ ਥਾਂ ਹੋਵੇ, ਵੀ ਭੱਜਣ ਦਾ ਰਾਹ ਰੱਖਣ ਕਿਤੇ ਝੋਨੇ ਵੇਦੀ ਜਾਣਾ ਪਵੇ, ਇਹ ਟਾਈਮ ਦੇਣ ਵੀ ਫਲਾਣੇ ਟਾਈਮ ਡਿੰਪੀ ਆ ਕੇ ਵਿਖਾਵੇ।
ਹੂੰ
ਡਿੰਪੀ ਆਊਗਾ ਮੇਰੇ ਘਰੇ ਆਊਗਾ, ਤੂੰ ਪਿੰਡ ਦਾ ਛੱਡ। ਜਿਹੜੀ ਗੱਲ ਇਲੈਕਸ਼ਨ ਦੀ ਆ, ਇਹ ਮੈਂ ਨਾ ਬਾਏ ਨੇ ਕਹਿ ਦੇਣਾ ਕਾਲਾ ਭੁਲੇਖਾ ਕੱਢ ਲੇ। 2 ਨੰਬਰ ਵਾਰਡ ਦਾ ਮੈਂ ਮੈਂਬਰੀ ਖਾਲੀ ਕਰਾਉਣਾ, ਇਹ ਤਾਂ ਸਾਰਿਆਂ ਦੀ ਗੱਲ ਕਰਦੇ, ਇੱਕ ਬੰਦਾ 2 ਨੰਬਰ ਵਾਲਾ ਮੈਂ ਉੱਥੇ ਜਿਤਾ ਕੇ ਵਿਖਾ ਦਿੰਦਾ, ਜਿਹਨੂੰ ਪਿੰਡ 'ਚ ਜਮਾ ਮਾੜਾ ਕਹਿੰਦੇ ਆ ਨਾ, ਅਸੀਂ ਉਹ ਬੰਦਾ ਉਠਾ ਦਿਆਂਗੇ ਉੱਥੇ।
ਹੂੰ
ਤੇ ਮੈਂ ਵਾਅਦਾ ਕਰਦਾ ਮੈਂ ਜਿਤਾਊਂਗਾ, ਟਾਈਮ ਦੇਣ ਵੀ ਕਾਲਾ ਇਲੈਕਸ਼ਨ ਲੜੂਗਾ ਬਰਾਬਰ ਜਾਂ ਰਾਜਾ ਲੜੂਗਾ। 2 ਨੰਬਰ ਵਾਰਡ 'ਚ ਸਾਡੀ ਵੋਟ ਵੀ ਹੈ ਨਹੀਂਗੀ।
ਉਹ ਵੀ ਇਹੀ ਗੱਲ ਕਹਿੰਦੇ ਆ, ਅਸੀਂ ਜਥੇਬੰਦੀ ਛੱਡ ਕੇ ਤੁਹਾਡੇ ਨਾਲ ਰਲ ਜਾਂਗੇ ਆਦੇ।
ਵੀਰੇ ਤੁਸੀਂ ਮੇਰਾ ਚੈਲੰਜ ਆ, 2 ਨੰਬਰ ਵਾਰਡ 'ਚ ਬੰਦਾ ਦੇਣ ਵੀ ਸਾਡਾ ਬੰਦਾ ਖੜਾ ਯਾਰ, ਜਾਂ ਕਾਲਾ ਕਵੇ ਮੈਂ ਖੜਾ ਜਾਂ ਰਾਜਾ ਕਵੇ, ਅਸੀਂ 2 ਨੰਬਰ ਵਾਰਡ 'ਚ ਜਿਤਾਵਾਂਗੇ। ਗੱਲ ਕਰ, ਸਾਡੀ ਵੋਟ ਹੀ ਨਹੀਂ ਉੱਥੇ, ਭੁਲੇਖਾ ਕੱਢ ਦੇਣ ਮਨ 'ਚੋਂ।
ਹੂੰ
ਔਰ ਜਿਹਨੂੰ ਸਭ ਤੋਂ ਮਾੜਾ ਕਹਿੰਦੇ ਆ ਇਹ, ਉਹ ਉਠਾ ਕੇ ਜਿਤਾਵਾਂਗੇ ਅਸੀਂ। ਅਸੀਂ ਨਹੀਂ ਕਹਿੰਦੇ ਫਲਾਣਾ ਹੀ ਉਠਾਉਣਾ ਉੱਥੇ।
ਸਭ ਤੋਂ ਮਾੜਾ ਬੰਦਾ ਉਠਾ ਕੇ ਜਿਤਾ ਦਿਆਂਗੇ। ਆਹ ਸਰਪੰਚ ਮੋਹਤਬਾਰ ਆ, ਕੋਈ ਸਾਬਕਾ ਸਰਪੰਚ, ਕੋਈ ਪਿੰਡ ਖੜਾ, ਜਿਹਨੂੰ ਮਰਜ਼ੀ ਪੁੱਛ ਲਓ ਕੋਈ ਗੱਲਬਾਤ।
ਜੋ ਵੀ ਕੱਲ ਪਤਾ ਲੱਗਿਆ ਵੀਡੀਓ ਤੋਂ, ਇਹ 'ਚ ਜੋ ਇਹਨਾਂ ਨੇ ਮਤਲਬ ਕੋਈ ਆ ਕਿਹਾ ਹੈ, ਸਰਦਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਐਮਐਲਏ ਸਾਹਿਬ, ਡਿੰਪੀ ਢਿੱਲੋਂ ਦਾ ਇਹ 'ਚ 1% ਵੀ ਰੋਲ ਹੈ ਨਹੀਂਗਾ। ਨਾ ਹੀ ਉਹਨਾਂ ਇਹ ਕਹਾਣੀ ਦਾ, ਜੇ ਵੀ ਕਹਾਣੀ ਹੈ ਵੀ ਨਾ ਉਹਨਾਂ ਨੇ ਕਿਸੇ ਨੂੰ ਫੋਨ ਜਾਂ ਮਤਲਬ ਸਾਨੂੰ ਕਿਸੇ ਨੂੰ ਵੀ ਆਹ ਕਰਨਾ ਜਾਂ ਆਹ ਕਰਨਾ, ਬਿਲਕੁਲ ਇਹ ਮਤਲਬ ਇਹਨਾਂ ਨੂੰ ਗਲਤ ਫਹਿਮੀ ਹੈ, ਇਹਨਾਂ 'ਚ ਉਹਨਾਂ ਦਾ ਕੋਈ ਰੋਲ ਨਹੀਂ। ਅਸੀਂ ਸਾਰੀ ਪੰਚਾਇਤ ਆ ਜਿਹੜੀ ਜਿੱਦੇ ਤੋਂ ਵੀ ਇਹ ਕੰਮ ਚੱਲਿਆ ਇਹਨਾਂ ਦਾ ਮਤਲਬ ਲੜਾਈ ਝਗੜੇ ਦਾ, ਉਹਦੇ ਤੋਂ ਹੀ ਅਸੀਂ ਇਹ ਹੈਗੇ ਆ ਵੀ ਇਹਨਾਂ ਦਾ ਸਮਝੌਤਾ ਹੋਵੇ। ਅਸੀਂ ਤਾਂ ਦੋਨੇ ਤਰ੍ਹਾਂ ਦੇ ਘਰੇ ਜਾ ਜਾ ਕੇ ਮਿੰਨਤਾਂ ਕਰ ਕਰਕੇ ਵੀ ਆਖਿਆ, ਤੇ ਹੁਣ ਵੀ ਅਸੀਂ ਸਾਡੀ ਕੋਸ਼ਿਸ਼ ਹੀ ਹੈ ਵੀ ਸੱਚੇ ਪਾਤਸ਼ਾਹ ਇਹਨੂੰ ਸਿਰੇ ਲਾ ਦੇ, ਅਸੀਂ ਰਾਜੀਨਾਮਾ ਕਰਾਉਣ 'ਚ ਹਰ ਤਰ੍ਹਾਂ ਦਾ ਹੀਲਾ ਵਰਤਾਂਗੇ, ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ।
ਭਰਾ ਨੂੰ 5 ਮਹੀਨੇ ਹੋ ਗਏ ਜੀ ਇਹਨਾਂ ਨੇ ਪਰਚਾ ਕਰਾਇਆ ਸੀ, ਠੀਕ ਹੈ ਜੀ। ਫਿਰ ਇਹਨਾਂ ਨੇ ਸਾਡੇ ਘਰੇ ਬੰਦਾ ਭੇਜਿਆ ਜੀ, ਇਹਨਾਂ ਨੇ ਸਾਡੇ ਘਰੇ ਸਾਈਕਲ ਥੱਲੇ ਆਉਣੇ ਜੀ, ਠੀਕ ਆ। ਅੱਗੋਂ ਇਹ ਆਂਦੇ ਆ ਵੀ ਇਹਨਾਂ ਨੇ ਚੋਰੀ ਕਰ ਲਿਆ, ਠੀਕ ਹੈ ਜੀ। ਅਸੀਂ ਤਾਂ ਇਹ ਕਹਿੰਦੇ ਆ ਜੀ ਸਾਡੇ ਕੋਲ ਸਿੱਧੇ ਆਉਣ ਰਾਜੀਨਾਮੇ ਵਾਸਤੇ, ਠੀਕ ਹੈ ਜੀ। ਇਹ ਫਿਰ ਹੋਰ ਅੱਗੇ ਲੋਕਾਂ ਨੂੰ ਭੇਜਦੇ ਆ ਜੀ। ਇਹਨਾਂ ਕੋਈ ਗੱਲ ਦਮ ਨਹੀਂ ਗਾ, ਇਹਨਾਂ ਨੇ ਖਾਣ ਬਣਾ ਛੱਡਿਆ, ਗਰੋਹ ਆ ਜੀ ਇਹ। 500 ਉਹ ਤੋਂ ਲੈ ਲਿਆ, 1000 ਉਹ ਤੋਂ ਲੈ ਲਿਆ, ਇਹ ਗਰੋਹ ਆ ਇਹਨਾਂ ਦਾ ਜੀ। ਨਹੀਂ ਜੀ, ਮੇਰਾ ਸਗਾ ਭਰਾ, ਮੈਂ ਕਹਿੰਦਾ ਜੀ ਜਮਾਂ ਅਸੀਂ ਕਿਸੇ ਨੂੰ ਫੋਨ ਨਹੀਂ ਕਰਾਇਆ ਜੀ ਅਸੀਂ, ਨਾ ਮੇਰੇ ਸਾਹਿਬ ਨੇ ਕੁਛ ਕਿਹਾ ਜੀ।
ਹੂੰ।
ਇਹ ਆਪਦੇ ਕੋਲੋਂ ਬਣਾਉਂਦੇ ਜੀ ਗੱਲਾਂ ਜੀ।
ਮੈਂ ਜੀ ਇਹਨਾਂ ਦੀ ਰਾਜੀਨਾਮੇ ਦੀ ਖਾਤਰ ਪੂਰੀ ਵਾਹ ਲਾਈ ਸੀਗੀ ਤੇ ਰਾਜੀਨਾਮਾ ਮੈਂ ਸਿਰੇ ਤੇ ਕਰਕੇ ਲੈ ਗਿਆ ਸੀਗਾ ਜੀ।
ਹੂੰ।
ਤੇ ਇਹਨਾਂ ਦੇ ਜਦੋਂ ਕਿ ਇਹਨਾਂ ਦੇ ਰਾਜਾ ਰਾਮ ਤੇ ਕਾਲਾ ਰਾਮ ਵਿੱਚ ਵੜ ਗਏ ਜੀ, ਉਹ ਆਂਹਦੇ ਆਪਾਂ ਰਾਜੀਨਾਮਾ ਨਹੀਂ ਹੋਣ ਦੇਣਾ। ਸੋਨੀ ਨਾਲ ਵੀ ਮੇਰੀ ਲਿਹਾਜ਼ ਹੈਗੀ ਆ ਜੀ, ਜਿਹੜਾ ਅੱਜ ਜੇਲ੍ਹ 'ਚ ਹੈਗਾ, ਤੇ ਫੱਲੀ ਆ ਜਿਹੜਾ ਉਹਦਾ ਬੇਟੇ ਦੇ ਪਰਚਾ, ਉਹਦੇ ਨਾਲ ਹੀ ਮੇਰੀ ਲਿਹਾਜ਼ ਹੈਗੀ ਆ ਜੀ। ਮੈਂ ਪੂਰੀ ਵਾਹ ਲਾ ਕੇ ਤਨੋਂ ਮਨੋਂ ਕਰਕੇ ਰਾਜੀਨਾਮਾ ਲੈ ਗਿਆ ਸੀਗਾ। ਰਾਜਾ ਰਾਮ ਤੇ ਕਾਲਾ ਰਾਮਾਂ ਦੇ ਵੀ ਆਪਾਂ ਰਾਜੀਨਾਮਾ ਨਹੀਂ ਕਰਨਾ ਹੈ ਇਸ ਗੱਲ ਤੇ ਜੀ। ਉਹਦਾ ਵਿਚਾਰਾ ਇਹਨਾਂ ਕੰਮਾਂ 'ਚ ਹੀ ਨਹੀਂ ਆਉਂਦਾ ਕਿ ਨਾਲ ਨਾ ਉਹ ਪੁਲਿਸ ਦੇ ਫੋਨ ਕਰੇ ਜੀ ਤੇ ਨਾ ਹੀ ਅਸੀਂ ਉਹਦੇ ਕੋਲੇ ਗਏ ਹੈਗੇ ਆ। ਪਹਿਲਾਂ ਇਹਨਾਂ ਨੇ ਕੋਈ ਮਾੜਾ ਮੋਟਾ ਕਰਾਇਆ ਸੀਗਾ, ਫਿਰ ਉਹਨਾਂ ਨੇ ਕਿਨਾਂ ਦੇ ਇਹਨਾਂ ਦੇ ਕੁੱਟਮਾਰ ਦਾ ਕਿਨਾਂ ਦੇ ਹੋ ਗਿਆ, ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਡਿਸਪਿਊਟ ਹੋ ਗਿਆ ਸੀਗਾ ਤੇ ਫਿਰ ਇਹਨਾਂ ਤੇ ਹੋ ਗਿਆ ਸੀ ਪਰਚਾ।